ਮੈਂ ਦੇਖਦਾ ਮੈਂ ਬਲਜੀਤ ਨੂੰ ਪੁੱਛ ਕੇ ਕਿ ਮੇਰੀ ਗੱਲ ਤੇ ਗੌਰ ਕੀਤੀ ਆ ਕਿ ਨਹੀਂ, ਤੇ ਚੂੜੀਆਂ ਦੇ ਚਾਅ 'ਚ ਹੀ ਭੁੱਲ ਗਈ। ਮਾਰਦਾ ਬਾਜ।
ਆਈ ਵੀ ਨਹੀਂ ਵੀ ਸੰਨੀਆਂ ਸੁੰਨੀਆਂ ਤਾਂ ਕਰਦਾ ਆ, ਸਾਰੀ ਦਿਹਾੜੀ ਮੈਂ ਕਰਾਂ ਚਾਹੇ ਨਾ ਕਰਾਂ।
ਆ ਗੱਲ ਸੁਣ ਦੋ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆ ਜਾਓ ਜੀ, ਆ ਜਾਓ, ਲੰਘਿਓ, ਆ ਜਾਓ।
ਹੋਰ?
ਹਾਂਜੀ।
ਠੀਕ ਹੋ ਜੀ?
ਠੀਕ ਹੈ ਜੀ, ਠੀਕ ਆ, ਵਧੀਆ। ਤੁਸੀਂ ਦੱਸੋ, ਠੀਕ ਹੋ?
ਮੁੜ ਕੇ ਕੋਈ ਗੱਲ ਦਾ ਅਤਾ ਪਤਾ ਹੀ ਨਹੀਂ ਦਿੱ- ਦੱਸਿਆ ਤੁਸੀਂ।
ਲੈ, ਗੱਲ ਤਾਂ ਆਪਣੀ ਸਿਰੇ ਤੇ ਪਹੁੰਚੀ ਪਈ ਆ।
ਸਿਰੇ ਤੇ?
ਲਾਹੌਰ ਹੁਣ।
ਇੰਨਾ ਸਿਰੇ ਤੇ?
ਲੈ, ਮੈਂ ਤਾਂ ਕਮਲ ਦਾ ਖੜਾ ਛੱਡਤਾ ਆ। ਮੈਂ ਆਖਿਆ, ਮੈਂ ਕਿਹਾ ਉਹਨੂੰ ਕਹਿੰਦੀ ਆ ਤਾਂ ਭਾਈ ਮੈਨੂੰ ਪੈਂਦੀ ਆ ਭੱਜ ਕੇ, ਤੇ ਅੱਜ ਤਾਂ ਉਹ ਗਈ ਵੀ ਆ ਕਮਲ।
ਅੱਛਾ।
ਆਹੋ, ਮੈਂ ਆਖਿਆ ਅੱਜ ਮੈਂ ਕਮਲ ਕੋਲ ਨਹੀਂ ਜਾਂਦੀ, ਮੈਂ ਤਾਂ ਸਿੱਧੇ ਕਰਾਉਂ ਤੈਨੂੰ ਸਾਕ, ਟੈਨਸ਼ਨ ਨਾ ਲੈ ਤੂੰ।
ਚੱਲ ਵਧੀਆ, ਨਾਲੇ ਦੋ ਚੂੜੀਆਂ ਬਚਣਗੀਆਂ ਆਪਣੀਆਂ।
ਹਾਂ।
ਉਹ ਜਿਹੜੇ ਉਹਨੂੰ ਦੇਣੀਆਂ ਸੀ।
ਕਿਹੜੀ ਚੂੜੀਆਂ?
ਉਹ ਤੈਨੂੰ ਤਾਂ ਜਦ ਦੇਤੀਆਂ ਦੇਤੀਆਂ ਜਿਹੜੀਆਂ, ਆਏ ਨਹੀਂ ਕਹਿੰਦਾ ਮੈਂ।
ਚੂੜੀ ਚਾੜੀ ਦੀ ਗੱਲ ਨਾ ਕਰਿਆ ਕਰ।
ਉਹ ਆਏ ਨਹੀਂ ਕਹਿੰਦਾ ਵੀ ਜਿਹੜੀਆਂ ਉਹਨੂੰ ਦੇਣੀਆਂ ਸੀ, ਮੈਂ ਕਿਹਾ ਸੀ ਨਾ ਵੀ ਇਹ ਤਾਂ ਵਿਚੋਲਗੀ ਦੀ ਦੀਆਂ ਨੇ।
ਅੱਛਾ।
ਹਾਂ, ਜਿਹੜੇ ਉਹਨੂੰ ਪਾਉਣੀਆਂ ਸੀ ਡਬਲ।
ਡਬਲ।
ਉਹ ਬਚ ਗਿਆ।
ਹਾਂ, ਉਹ ਮੈਨੂੰ ਦੇ ਦੀ।
ਉਹ ਚੱਲ ਕੋਈ ਗੱਲ ਨਹੀਂ, ਇੰਨਾ ਨਹੀਂ ਉਹ ਕਰੀ ਜਾਂਦਾ, ਮਾੜਾ ਦੇਖ ਕੇ ਕਰ ਲਾਂਗੇ, ਕੋਈ ਨਹੀਂ।
ਹਾਂ। ਲੈ, ਜੇ ਉਹਨੂੰ ਪਾਉਣੇ ਮੈਨੇ ਫੇਰ ਆ ਮੈਂ ਮੈਨੂੰ ਐਂ ਦੱਸ, ਐਸਾ ਮੇਰੇ ਤੈਨੂੰ ਕਿਹੜਾ ਡੋਲਾ ਦੇ ਦੂਗਾ, ਦੱਸੀ ਮੈਨੂੰ।
ਐਂ ਕਹਿ ਕੇ ਤਾਂ ਨਾ ਜਮੇ ਉਹ ਪੱਟੀ ਮੇ ਸੀ।
ਪੱਟੀ ਮੇਜ਼ ਕਿਆ ਫਿਰ ਤੂੰ ਅਹ, ਚੂੜੀਆਂ ਪਾਉਂਦਾ ਕਿ ਥੱਕਦਾ ਨਾ, ਤਾਂ ਕਿਸੇ ਉਹਨੇ ਨੀ ਫੂਕਣਾ ਆ, ਸੰਦੂਕ 'ਚ ਰੱਖੀ ਬੈਠਾ ਹੈ। ਉਹ ਤੋਂ ਕੋਈ ਤਾਂ ਸਿਉਣੇ ਤੇ ਧਾਰ ਕਢਾਉਣੀ ਆ ਤੂੰ ਤੂੰ ਪਾ ਕੇ ਸਿਉਣਾ ਤਾਂ ਟੱਬਰ ਵਾਲਾ ਬਾਣਾ ਬਾਅਦ ਨੇ ਤੈਨੂੰ ਪੱਕੀ ਪਕਾਈ ਰੋਟੀ, ਧੋਤੇ ਹੋਏ ਕੱਪੜੇ ਆ, ਦੇਖੀ ਘਰ 'ਚ ਗਏ ਮੈਂ ਗਏ ਮੈਂ ਹੋਊਗੀ।
ਚੱਲ ਕੋਈ ਨਹੀਂ, ਮਾੜਾ ਜਿਹਾ ਹੁਣ ਫਿਰ।
ਵਿਹੜੇ ਬੈਠੀ ਫਿਰ ਅੰਨ ਵਿਹੜਾ ਕਰੇ ਧੰਨ ਧੰਨ, ਤੂੰ ਦੇਖੀ ਫਿਰ ਨਾ ਤੇਰਾ ਹੁਣ ਕੋਈ ਤੀਵੀਂ ਨਹੀਂ ਵੜਦੀ, ਨਾਲ ਅਗਲੀ ਅੰਦਰ ਆਇਆ ਕਰੂ ਨੀ ਭੈਣ ਘਰੇ ਆ। ਆਹ ਤੈਨੂੰ ਕਿਸੇ ਨੇ ਕਿਹਾ ਵੀ ਘਰੇ ਆ ਤੂੰ?
ਹਾਂ ਹਾਂ, ਇਹ ਤਾਂ ਗੱਲ ਹੈਗੀ ਆ।
ਫੇਰ ਆ ਦਿਮਾਗ ਕਰ ਗੱਲ।
ਚੱਲ ਕੋਈ ਨੀ, ਕੋਈ ਨੀ, ਕੋਈ ਨੀ।
ਆ ਸੱਚ, ਮੈਂ ਆਉਣੀ ਆ ਤੇਰੇ ਕੋਲ, ਮੇਰੇ ਤਾਂ ਯਾਦ ਹੀ ਨਹੀਂ ਵੇ ਘਰੇ ਆ ਉਹ, ਤੂੰ ਵਗ ਜਾ, ਉਹ ਤਾਂ ਨਾ ਨਾ ਨਾ, ਉਹ ਨੀ ਮਿਲਣਾ।
ਕੋਈ ਨੀ, ਫਿਰ ਉਹਨੂੰ ਮਿਲ ਲੈਣਾ ਮੈਂ ਮਾੜਾ। ਹਾਂ।
ਉਹ ਤਾਂ ਤਾਂ ਹੀ ਨਹੀਂ ਪਤਾ ਕੀ ਬੋਲੇ।
ਨਹੀਂ, ਗੱਲ ਕਰੀ ਨਹੀਂ ਉਹਦੇ ਕੋਲੇ?
ਵੇ ਉਹਦੇ ਕੋਲ ਤਾਂ ਮੈਂ ਮਗਰੋਂ ਹੀ ਗੱਲ ਕਰੂੰ, ਤੂੰ ਮੈਂ ਮੈਂ ਤੇਰੇ ਕੋਲ ਆਉਣੀ, ਮੈਨੂੰ ਕੰਮ ਆ ਇੱਕ। ਆਹੋ ਆਹੋ, ਤੇ ਘਰੇ ਆਉਣੀ ਮੈਂ।
ਚੱਲ ਫਿਰ ਮੈਂ ਤਾਂ ਬਾਹਲਾ ਟਾਈਮ ਨਾ ਲਾਈ, ਚੰਗਾ?
ਆਹੋ। ਬਸ ਮੈਂ, ਤੂੰ ਚੱਲ।
ਚੰਗਾ।
ਆਹੋ, ਦੇਖਦੇ ਜਾਣਾ, ਜੇ ਬਾਹਰ ਨਿਕਲੇ ਉਹਦਾ ਕੀ ਪਤਾ ਫੈਰ ਕੱਢ ਕੇ ਖੜ ਜੇ, ਮੈਨੂੰ ਤਾਂ ਡਰ ਹੀ ਲੱਗਦਾ ਗਾ। ਚੱਲ ਹੱਥ ਧੋ ਕੇ ਮੈਂ ਤਾਂ ਜਾਣਾ। ਆ ਸੁਣਦੇ ਆ ਮੈਂ, ਲੈ ਆ ਸੁਣਦੇ ਆ, ਹੁਣ ਅੰਦਰੋਂ ਬਾਹਰ ਨਹੀਂ ਨਿਕਲਦਾ ਆ। ਮੈਂ ਕਿਸੇ ਦੇ ਘਰੇ ਜਾਇਆ ਮੈਂ ਮਾੜਾ ਜਾ, ਪਤਾ ਨਹੀਂ ਕਿੱਥੇ ਵੜਿਆ ਪਿਆ ਗਾ, ਐ ਨਹੀਂ ਪਤਾ ਕੀ ਬੋਲੇ। ਮੈਂ ਤਾਂ ਹੁਣ ਤੁਰੀ ਜਾਂਦੀ ਹਾਂ, ਸੌਂ ਗਿਆ ਉਹ, ਮਰਨਾ ਖਾ ਕੇ ਮਣ ਮਣ। ਸੰਨੀ ਸੁੰਨੀ ਤਾਂ ਨਿਬੇੜਤੀ ਮੈਂ।
ਸਰਪ੍ਰਾਈਜ਼! ਆ ਜਾ ਉਰੇ, ਆ ਜਾ।
ਵੇ ਤੂੰ ਇੱਥੇ ਬੈਠਾ?
ਆ ਜਾ, ਆ ਜਾ, ਆ ਜਾ।
ਆਹ ਲਾਈਬ੍ਰੇਰੀ ਕੋਲੇ ਬੈਠਾ ਕੀ ਕਰਦਾ ਵੇ ਤੂੰ?
ਯਾ ਯਾ ਕੀਤਾ ਯਾ ਮਲੰਗ ਮਲੰਗ ਬੰਦਾ ਮੇਰੇ ਘਰੇ ਕਿਵੇਂ ਆ ਗਿਆ? ਮਲੰਗ ਮਲੰਗ ਜਿਹੜਾ ਉਹ ਖੜਿਆ ਦਾ ਉੱਠੇ ਮੈਂ ਲਵੇ।
ਤੂੰ ਇੱਥੇ ਬੈਠਾ ਹੁੰਦਾ?
ਹਾਂ, ਇਹਨੂੰ ਉਰੇ ਦੇ, ਉਰੇ ਦੇ।
ਇੱਧਰ ਹੋ ਵੇ, ਇੱਥੇ ਹਾਂ ਲਾਈਬ੍ਰੇਰੀ ਕੋਲੇ ਮੁਸਕ ਨਹੀਂ ਮਾਰਦਾ ਤੈਨੂੰ? ਆ ਗੱਲ ਸੁਣ, ਗੱਲ ਸੁਣ ਮੇਰੀ, ਤੈਨੂੰ ਨੀ ਪਤਾ, ਮੈਂ ਤੈਨੂੰ ਦੱਸੂ ਬਾਅਦ ਚ ਇਹ ਕੀ ਰਾਜ ਆ।
ਹਾਂ ਹਾਂ ਹਾਂ,
ਕੋਈ ਤੂੰ ਗਲਤ ਸੋਚ ਨਾ ਸੋਚਿਆ ਕਰ, ਲੋਕਾਂ ਦੇ ਮਗਰ ਨਾ ਲੱਗਿਆ ਕਰ। ਮੈਂ ਤਾਂ ਕਿਸੇ ਦੇ ਘਰ ਜਾ ਕੇ ਆਉਣੀ ਆ।
ਮੈਂ ਮੈਂ ਕਹਾਂ ਕਪੱਤੀ ਜਨਾਨੀ ਮੈਨੂੰ ਮਾੜਾ ਕਿਉਂ ਬੋਲਦੀ ਹੈ?
ਬੇ ਉਹ ਬੇ ਉਹ ਤਾਂ ਵੋਟਾਂ ਨੂੰ ਆਇਆ ਸੀ ਮੇਰੇ ਕੋਲੇ। ਹਾਂ, ਉਹਦੀ ਨਾ ਵਗ ਜਾ,
ਹਾਂ, ਬ- ਬ- ਜਾਈ ਮੇਰੇ ਦੇਖੀ ਜੇ ਮੈਂ ਫੂਕਦਾ ਸਾਰਾ ਘਰ ਇਹਨਾਂ ਦਾ।
ਵਗ ਜਾ, ਮੈਂ ਤਾਂ ਉਹਦੀ ਵਗ ਜੂ, ਮੈਂ ਤਾਂ ਉਹੀ ਚੰਗਾ ਤੇਰੇ ਨਾਲ ਤਾਂ।
ਹਾਂ, ਸਾਰਾ ਘਰ ਫੂਕੂ ਇਹਨਾਂ ਦਾ।
ਹਾਂ, ਉਹਦਾ ਹੈ, ਅਸੀਂ ਵਗ ਜਾਂਗੇ ਕਿਤੇ ਹੋਰ, ਘਰ ਫੂਕੇਗਾ ਤੂੰ, ਅਸੀਂ ਛੱਡ ਕੇ ਵਗ ਜਾਂਗੇ, ਉੱਥੇ ਤਾਂ ਨਹੀਂ ਆ ਜਾਏਗਾ ਤੂੰ।
ਹਾਂ, ਤੁਹਾਨੂੰ ਫਕਾਨ ਨੂੰ ਫਿਰ ਕੈਨੇਡਾ ਅਮਰੀਕਾ ਸਾਰਾ ਪ- ਸਾਰਾ ਦੇਸ਼ ਹੀ ਫੂਕ ਦੂੰਗਾ ਦੇਸ਼ ਹੀ। ਨਾ ਨਾਲੇ ਇੰਨਾ ਕਾ ਅਸਲਾ ਬੜਿਆ ਇੰਨਾ ਕਾ।
ਆ ਟੱਟੀ ਕੋਲ ਤਾਂ ਉੱਡਦਾ ਨਹੀਂ, ਦੇਸ ਕੀ ਸਵਾਹ ਫੂਕੇਗਾ ਤੂੰ, ਮਰਨ ਦੇ ਚੁੱਪਾ।
ਭੱਗ ਜਾ ਭੱਗ ਜਾ ਬੈਟਲ ਜਨਾਨੀ, ਇਹ ਕਾਰ ਨਹੀਂ ਕਰੇ।
ਲੈ ਜਾਇਆ ਨਾ ਸਗੋਂ।
ਨਹੀਂ ਨਾਂਗੀ ਨਾਂਗੀ ਭੈਣੇ ਆ ਜਾ।
ਲੈ ਲੰਘਣਾ ਨਹੀਂ ਨਹੀਂ, ਮੈਂ ਤਾਂ ਇੱਧਰ ਜਾ ਕੇ ਆਉਂਦੀ ਸੀ।
ਮੈਂ ਤੇਰੇ ਘਰੋਂ ਤਾਂ ਸੜਾ ਲੰਘਿਆ।
ਨਹੀਂ ਬਾਈ ਨਾ, ਤੂੰ ਤਾਂ ਸਾਡੇ ਨੂੰ ਟੀਸੀ ਤੇ ਚੱਕ ਰੱਖਿਆ। ਉਹ ਤਾਂ ਵਿਚਾਰਾ ਆ ਕਦੇ ਕਦੇ ਰੋਟੀ ਜੇ ਮੰਗਣ ਆ ਜਾਂਦਾ, ਤੈਨੂੰ ਪਤਾ ਘਰੇ ਤਾਂ ਕੋਈ ਹੈ ਨਹੀਂ, ਚੁੱਲ੍ਹੇ ਅੱਖ ਨਹੀਂ।
ਨਹੀਂ ਨਾ ਦੱਸ, ਮੈਨੂੰ ਲੱਗ ਗਿਆ ਪਤਾ ਤੂੰ ਉਹਨੂੰ ਰਿਸ਼ਤਾ ਕਰਾਉਣੀ ਆ।
ਤੇ ਤੈਨੂੰ ਕਿਉਂ ਨੀ ਦੱਸਦਾ ਨਹੀਂ?
ਨਾ ਮੈਨੂੰ ਸੁਣਿਆ ਮੈਂ।
ਤੇ ਮੈਨੂੰ ਇਹ ਨੀ ਸਮਝ ਆਉਂਦੀ। ਆ ਪਹਿਲਾਂ ਭੈਣ ਦੂਜੀ ਆਈ ਸੀ ਸਾਡੀ ਗੁਆਂਢਣ, ਉਹ ਕਹਿੰਦੀ ਤੂੰ ਰਿਸ਼ਤਾ ਕਰਾਉਣੀ ਆ। ਨਹੀਂ ਚੱਲ ਜੇ ਰਿਸ਼ਤਾ ਹੋ ਜੇ ਫੇਰ ਕੀ ਹੈ, ਰੋਟੀ ਪੱਕਦੀ ਰੋਟੀ।
ਨਹੀਂ ਭੈਣੇ ਕਰਾ ਦੇ, ਮੈਂ ਕਿਹੜਾ ਭਾਨੀ ਮਾਰਦੀ ਆ, ਕਰਾ ਦੇ।
ਲੈ ਕਰਾਉਂਗੀ ਤਾਂ ਸਹੀ।
ਚੋਰੀਆਂ ਤਾਂ ਨਾ ਲੰਘ ਵਾਰ ਮੂੰਹ ਦੀ।
ਨਹੀਂ ਚੋਰੀਆਂ ਖਾਣ ਲੰਘਦੀਆਂ ਨਹੀਂ, ਉਹ ਉਹ ਤਾਂ ਵਿਚਾਰਾ ਚੰਗਾ ਹੈ, ਤੈਨੂੰ ਪਤਾ ਹੀ ਹੈ।
ਚੱਲ ਵਧੀਆ ਕਰਾ ਦੇ।
ਹੋਰ ਨੀ ਕੁੜੀ ਹੈਗੀ ਸੀ ਇੱਕ, ਮੈਂ ਚੱਲ ਦੇਖ ਲਾਂਗੀ, ਉਹ ਤਾਂ ਵਧੀਆ ਘਰ ਬਾਰ ਵੀ ਵਧੀਆ।
ਚੱਲ ਵਧੀਆ ਵਧੀਆ, ਚੱਲ ਵਧੀਆ ਕਰਾ ਦੇ ਭੈਣ, ਕਰਾ ਦੇ ਕਰਾ ਦੇ।
ਮੈਂ ਚੱਲ ਕਰਾ ਦਾਂਗੇ। ਨਹੀਂ ਪਤਾ ਨਹੀਂ ਸੋਨੂੰ ਕੀ ਹੋਇਆ।
ਹਾਂ ਅੱਛਾ, ਕੋਲ ਦੀ ਲੰਘੀ ਜਾਂਦੀ ਸੀ, ਮੈਂ ਤਾਂ ਦੇਖ ਲਿਆ ਬਾਹਰ ਵੇੜਨ ਆਈ।
ਹਾਂ ਜਿਹੜਾ ਹਾਂ ਨਹੀਂ, ਮੈਂ ਸੁਣਿਆ ਤੂੰ ਮੈਂਬਰ ਨਹੀਂ ਬਣਦੀ ਐ।
ਹੋਰ ਮੈਂ ਤਾਂ ਬਣ ਗਈ ਵੋਟਾਂ ਪਾ ਦੀ।
ਬਣ ਗਈ?
ਹਾਂ ਬਣ ਗਈ।
ਲੈ ਵੋਟਾਂ ਬਥੇਰੀਆਂ ਮੇਰੇ ਮਗਰ।
ਹਾਂ ਪਾ ਦੀ ਪਾ ਦੀ, ਚੱਲ ਇੱਕ ਵੋਟ ਹੋਰ ਵੱਧ ਜੂ।
ਨਹੀਂ ਗੱਲ ਸੁਣ, ਮੇਰੀ ਗੱਲ ਸੁਣ, ਫਿਰ ਤੈਨੂੰ ਇੱਕ ਹੋਰ ਰਾਜ ਦੱਸਦੀ ਨੀ।
ਹੂੰ ਅੱਛਾ ਅੱਛਾ ਠੀਕ ਆ, ਕੋਈ ਨੀ।
ਤੂੰ ਸੜੇ ਦੇ ਘਰੇ ਜਾਈ, ਸੜੇ ਦੇ ਮਗਰ ਬੁਲਾਈ ਵੋਟਾਂ ਨੇ। ਆਹੋ, ਤੂੰ ਉਹਨੂੰ ਕਹਿ ਕੇ ਆਈ, ਕਹਿੰਦੀ ਵੋਟਾਂ ਪਾ ਦੇ, ਬਥੇਰੀਆਂ ਪਵਾ ਦੂ।
ਠੀਕ ਚੰਗਾ ਜਾ ਆਊਂ।
ਆਹੋ, ਐਂ ਕਹਿੰਦੀ ਕਸਾਕ ਨੂੰ, ਬਲਜੀਤ ਨੂੰ ਮੈਂ ਕਹਿ ਦੂੰ ਵੋਟਾਂ ਵਾਲਾ ਕੰਮ ਮੇਰਾ ਤੂੰ ਕਰ ਦੇ, ਐਂ ਕਹਿੰਦੀ ਸੜੇ ਨੂੰ।
ਕਈ ਨਾ ਕੋਈ ਨਾ ਠੀਕ ਆ,
ਜਾਈ ਮੇਰੇ ਕੋਲ ਕੱਢ ਕੇ ਟਾਈਮ ਕੱਢ ਕੇ।
ਕੋਈ ਨੀ ਜਾ ਆਉਂਗੀ। ਜਾ ਆਊਂ।
ਆਹੋ ਚੱਲ ਠੀਕ ਆ, ਨੀ ਮੈਨੂੰ ਜਾਣ ਦੇ, ਫਿਰ ਮੈਂ ਜਾਣਾ ਬਰਨਾਲੇ ਨੂੰ।
ਚੰਗਾ ਜਾ ਜਾ। ਚੰਗਾ।
ਆਹੋ, ਵਿਆਹ ਆ ਗਿਆ, ਦੋ ਸੂਟ ਲੈ ਕੇ ਆਉਣੇ ਆ।
ਹਜੇ ਤੱਕ ਨਹੀਂ ਆਈ। ਹੁਣ ਤਾਂ ਉਹਨੂੰ ਕਹਿਣਾਗਾ ਵੀ ਹੁਣ ਛੇਤੀ ਕਰਾ ਦੇ ਰਿਸ਼ਤਾ ਜਿਹੜਾ ਕਰਾਉਣਾ ਹੈ। ਕੀ ਪਤਾ ਕਦੋਂ ਹਵਾ ਜੀ ਨਿਕਲ ਜਾਣੀ ਆ। ਚਾਰ ਦਿਨ ਤਾਂ ਮਾੜਾ ਜਿਹਾ ਖੁਸ਼ੀ ਦੇ ਲੰਘ ਜਾਣਗੇ।
ਲੈ ਆ ਬਾਲਟੀ ਦੇ ਕਿਵੇਂ ਚੱਕੀ ਫਿਰਦਾ।
ਆ ਗਏ?
ਆ ਗਈ। ਹਾਂ ਦੱਸੋ।
ਦੱਸਣਾ ਕੀ ਹੈ?
ਮੈਂ ਤਾਂ ਐਂ ਕਹਿੰਦੀ ਸੀ ਤੈਨੂੰ, ਆ ਵਿਆਹ ਆ ਗਏ ਮੈਨੂੰ ਤਾਂ ਦੋ।
ਹੂੰ, ਅੱਛਾ,
ਆਹੋ, ਰਿਸ਼ਤਾ ਤਾਂ ਹੁਣ ਮੈਂ ਤੈਨੂੰ ਦੱਸ ਤਾਂ ਦਿੱਤਾ ਵੀ ਰਿਸ਼ਤਾ ਤਾਂ ਹੈਗੀ ਗੱਲ ਪੱਕੀ। ਮੈਨੂੰ
ਹੂੰ, ਕਿੱਥੇ ਹੈ ਕਿੱਥੇ ਮੈਨੂੰ ਐ ਤਾਂ ਦੱਸ ਦੇ, ਪਿੰਡ ਪੁੰਡ ਤਾਂ ਦੱਸ ਦੇ, ਕੋਈ ਫੋਟੋ ਫੋਟੋ ਤਾਂ ਦਿਖਾ ਦੇ।
ਮੈਂ ਤਾਂ ਐਂ ਐਂ ਕਿਵੇਂ ਤੈਨੂੰ ਦੱਸਦਾ, ਤੈਨੂੰ ਕਿਵੇਂ, ਤੂੰ ਇੱਥੇ ਬਹਿਣਾ ਹੋਣਾ, ਤੇਰੀ ਜ਼ਬਾਨ ਨਹੀਂ ਰਹਿੰਦੀ, ਤੂੰ ਕਿਸੇ ਨੂੰ ਦੱਸ ਤਾਂ ਅਗਲਾ ਭਾਨੀ ਮਾਰ ਦੂ।
ਉਹ ਮੈਂ ਕਿਸੇ ਨੂੰ ਨਹੀਂ ਦੱਸਦਾ।
ਮੈਨੂੰ ਪਤਾ ਤੇਰਾ। ਆਹੋ, ਇੱਥੇ ਬੈਠ ਕੇ ਤੈਨੂੰ ਵਡਿਆ ਕੇ ਅਗਲਾ ਉਹਦੀ ਪੁੱਛ ਲੈਂਦਾ, ਉਹਦੀ ਦੱਸ ਦੇਗਾ ਤੂੰ। ਤੇ ਹਾਂ ਨਾ ਛੱਡ ਤੂੰ ਚਾਹ ਨੂੰ।
ਚੰਗਾ ਫਿਰ ਚਾਹ ਚੂਹ ਤਾਂ ਬਣਾ ਲਈਏ।
ਮੈਂ ਤਾਂ ਐਂ ਕਹਿੰਦੀ ਸੀ ਬਰਨਾਲੇ ਨਾ ਚੱਲੀਏ ਅੱਜ, ਸਾਡੇ ਵੱਲ ਨੂੰ ਮੈਂ ਕਹਿ ਦੂੰਗੀ ਵੀ ਮੈਂ ਤਾਂ ਮਾੜਾ ਜਿਹਾ ਕੱਪੜਾ ਲੀੜਾ ਜਿਹਾ ਲੈ ਕੇ ਆਉਣੀ ਆ ਵੀ ਮਤਲਬ।
ਹਾਂ ਹੂੰ, ਸੱਚ ਹੋ ਕ- ਕ- ਘਰੇ ਕੋਈ ਕਿਹਾ ਤਾਂ ਨੀ ਤੈਨੂੰ ਉਹਨੇ ਕੁਛ?
ਉਹ ਤਾਂ ਮਰਨਾ ਦੇਖੀ ਜਾਂਦਾ ਸੀ, ਵੱਧ ਵੱਧ ਬੋਲਦਾ ਸੀ, ਸਾਡਾ ਕੀ ਲੈਣ ਆਇਆ।
ਹਾਂ, ਪਤਾ ਲੱਗ ਗਿਆ ਉਹਨੂੰ।
ਉਹ ਟੱਟੀ ਕੋਲੇ ਬੈਠਾ ਜੀ ਪਲੇਗ ਤੇ ਜਾਣਾ।
ਦੇ ਦੇ।
ਹੋਰ ਦਾ ਗੱਲ ਆ, ਟੱਟੀ ਕੋਲੇ ਬੈਠਾ ਸੀ, ਲਾਈਟਰੀ ਕੋਲੇ।
ਅੱਛਾ ਅੱਛਾ, ਲੈ ਦੱਸ ਵੀ ਉੱਥੇ ਦੱਸ ਕੀ ਕੋਈ ਖਾਣ ਚੀਜ਼ ਆ ਉਹ ਕੋਈ ਵੀ ਉੱਥੇ ਬੈਠਾ ਹੈਗਾ?
ਆਹੋ ਬੇ ਉਹ ਨੀ ਉਹ ਨੀ ਸੀ ਅੱਗੇ ਉਹ ਨੀ ਸੀ ਅੱਗੇ ਵੇ, ਟੱਟੀ ਕੋਲੇ ਬੈਠਾ ਸੀ ਬਾਹਰ।
ਅੱਛਾ ਚੱਲ ਕੋਈ ਨੀ ਕੋਈ ਨੀ।
ਆਹੋ, ਉਹ ਅੱਗੇ ਤੱਕ ਟੋਏ ਜਿਹੇ ਟੱਟੀ ਕਹਿੰਦੇ।
ਆਹੋ ਚੱਲ ਕੋਈ ਨੀ।
ਆਹੋ,
ਆ ਤਾਂ ਤੂੰ ਐਂ ਦੱਸ ਵੀ ਹੁਣ ਤੂੰ ਬਰਨਾਲੇ ਕੀ ਕਰਨਾ?
ਤੇ ਬਰਨਾਲੇ ਮੈਂ ਲੀੜਾ ਕੱਪੜਾ ਲੈਣਾ।
ਫਿਰ ਲੈ ਆ ਫਿਰ ਜਾ ਕੇ।
ਮੈਂ ਤੂੰ ਨਾਲ ਚੱਲ ਦਬਾ ਕੇ ਲੈ, ਮੇਰੇ ਕੋਲ ਕੀ ਮਾਊ ਆ।
ਅੱਛਾ ਮੈਂ ਚੱਲਾਂ,
ਮੈਂ ਲੀੜਾ ਤਾਂ ਦਬਾ ਦੇ ਮੈਨੂੰ, ਫਿਰ ਉਹ ਤੋਂ ਬਾਅਦ ਦੇਖਦੇ ਆ, ਮੈਂ ਫਿਰ ਜਾ ਕੇ ਆਊਂ। ਤੇ ਚੱਲ
ਕੁਛ ਥੋੜਾ ਜਿਹਾ ਜ਼ਿਆਦਾ ਨਹੀਂ ਲਾਲਚ ਕਰਨ ਲੱਗੀ ਤੈਨੂੰ?
ਚੱਲ ਫਿਰ ਐਂ ਕਰ, ਰਿਸ਼ਤਾ ਜਿਹਦੇ ਮਰਜ਼ੀ ਲੈ ਲੈ।
ਆ ਮੈਂ ਤੈਨੂੰ ਗੱਲ ਤਾਂ ਆ ਮੇਰੀ ਗੱਲ ਸੁਣ, ਆ ਇੱਕ ਮਿੰਟ ਬਲਜੀਤ ਗੱਲ ਸੁਣ, ਐ ਨਹੀਂ ਮੈਂ ਤਾਂ ਉਹੀ ਵੈਸੀ ਮਜ਼ਾਕ ਕਰਦਾ ਸੀਗਾ।
ਨਹੀਂ ਨਹੀਂ ਮੈਂ ਤਾਂ ਨਾ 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 ਮੈਂ ਨਹੀਂ ਕਰਾਂਗੀ। ਨਾ ਨਾ, ਪੈਸੇ ਮਜ਼ਾਕ ਦਾ ਕੀ ਮਤਲਬ ਹੋਇਆ?
ਨਹੀਂ ਨਹੀਂ ਕੋਈ ਚੱਲ ਫਿਰ,
ਮੈਂ ਤੇਰੇ ਤੇ ਮਰੀ ਮਿੱਟੀ ਪਈ ਆ ਵੀ ਚੱਲ ਰਿਸ਼ਤਾ ਕਰਾ ਦਾ, ਰਿਸ਼ਤਾ ਕਰਾ ਦਾ।
ਉਹ ਚੱਲ ਫਿਰ, ਚੱਲ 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 ਹੁਣੇ ਚੱਲ।
ਕੀ ਆ ਤਾਂ ਮੈਂ ਹਾਏ
ਓਏ ਗੱਲ ਤਾਂ ਸੁਣ, ਪਾਣੀ ਪੀਣਾ?
ਪਾਣੀ ਨੀ ਪੀਣਾ।
ਹਾਂ
ਤੈਨੂੰ ਪਤਾ ਮੈਨੂੰ ਕਾਇ ਤੀਵੀਂ ਘੇਰ ਦੇ ਰਾਹ ਤੋਂ ਮੈਨੂੰ ਤੇਰੇ ਘਰ ਤੂੰ ਆ ਸੜੇ ਜਾਂਦੀ ਆ, ਤੂੰ ਸੜੇ ਰਿਸ਼ਤਾ ਕਰ, ਤੇਰੇ ਕੋਲ ਤੀਵੀਂ ਵੜਦੇ ਵੜਦਾ, ਮੈਨੂੰ ਐਂ ਦੱਸ ਮੈਂ ਇੱਥੋਂ ਬਿਨਾਂ।
ਉਹ ਚੱਲ ਚੱਲ ਕੋਈ ਨਹੀਂ, ਉਦੋਂ ਉਹੀ ਗੁੱਸਾ ਕਰ ਜਾਂਦੀ ਆ।
ਚੱਲ ਚੱਲ, ਅੱਜ ਦੁਕਾਨ ਤੇ ਲੀੜੇ ਦਵਾ ਕੇ ਲੈ, ਵਧੀਆ ਸੂਟ ਦਵਾ ਕੇ ਲੈ, ਜੇ ਸੂਟ ਪਾਇਆ ਹੋਇਆ ਚੱਜ ਦਾ ਫਿਰ ਮੈਂ ਉਹਨਾਂ ਦੇ ਘਰੇ ਜਾਊਂਗੀ, ਸੋਹਣਾ ਸੂਟ।
ਮੈਂ ਤਾਂ ਚੱਲ ਤੇ ਹਾਂ ਚੱਲ ਤੂੰ ਜਿਹੇ ਜਿਹਾ ਮਰਜ਼ੀ ਸੂਟ ਲੈ ਲਈ। ਚੱਲ ਬਾਬਾ ਚੱਲ, ਚੱਲ ਬਾਬਾ ਚੱਲ, ਪਾਣੀ ਪੂਣੀ ਦਾ ਪੀ ਲੈ।
ਆਹੋ, ਵਿਆਹ ਆ ਗਏ ਦੋ। ਚੱਲ ਬਸ ਮੈਂ ਤਿਆਰ ਹੁੰਨੀ ਆ ਤੇ ਤੂੰ ਤਾਂ ਹੀ ਵਗ ਚੱਲੀ, ਸੋਹਣਾ ਲੱਗਦਾ।
ਆਹੋ ਤੂੰ ਵੀ ਐਂ ਵਧੀਆ ਲੱਗਦੀ ਆ।
ਆਹੋ, ਫਿਰ ਨਾਲੇ ਬੋਚ ਕੇ ਵਗ ਚੱਲੀ, ਜੇ ਕਿਸੇ ਨੇ ਦੇਖ ਲਿਆ ਤਾਂ ਫਿਰ ਤੈਨੂੰ ਪਤਾ ਸਮਝ
ਫਿਰ ਫਿਰ ਅੱਡੋ ਅੱਡੀ ਜਾਣਾ ਪਊਗਾ।
ਅੱਡੋ ਤੂੰ ਵਗ ਚੱਲੀ ਪਹਿਲਾਂ ਉੱਥੇ, ਮੈਂ ਆਪ ਹੀ ਆ ਜੂ। ਉਹ ਖਾਲਸੇ ਵਾਲਿਆਂ ਦੇ ਚੱਲਾਂਗੇ।
ਅੱਛਾ ਹਾਂ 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 ਚੱਲ ਕੋਈ ਨਹੀਂ, ਜਿਹੇ ਜਿਹਾ ਕਹੇਗੀ, ਜਿਹੇ ਦਾ ਹੱਥ ਲਾ ਤਾ ਨਾ ਸੂਟ ਨੂੰ, ਉਹ ਜਿਹੇ ਦਵਾ ਦੇ।
ਆਹੋ, ਉਹਨਾਂ ਦੇ ਉਹ ਬੱਸ ਅੱਡੇ ਤੋਂ ਇੱਧਰਲੇ ਪਾਸੇ ਉਹਨਾਂ ਹੀ ਚੱਲਾਂ ਬਰਨਾਲੇ। ਆਹੋ, ਇੱਕ ਨਹੀਂ ਲੈਣਾ, ਨਾਲੇ ਮੈਂ ਵਿਆਹ 'ਚ ਵੀ ਲੈ ਕੇ ਜਾਣੇ ਨੇ, ਬਾਬਾ ਲੈਣੇ ਨੇ, ਚੱਜ ਨਾਲ ਪੈਸੇ ਲੈ ਚੱਲੀ।
ਅੱਛਾ ਅੱਛਾ ਉਹ ਚੱਲ ਕੋਈ ਗੱਲ ਨਹੀਂ, ਉਹ ਗੱਲ ਹੀ ਕੋਈ ਨਹੀਂ, ਤੂੰ ਇਸ ਗੱਲ ਦੀ ਪਰਵਾਹ ਨਾ ਮੰਨਿਆ ਕਰ।
ਅੱਜ ਗੂਗਲ ਪੇ ਕਰਦੀ ਨਹੀਂ ਤਾਂ। ਆਹੋ ਆਹੋ, ਮੇਰੀ ਕਸਮ ਪ੍ਰਵਾਹ ਪ੍ਰਭੂ ਹਾਲ ਤਾਂ ਗੱਲ ਕੋਈ ਨਹੀਂ। ਉਹ ਸਾਡਾ ਵੀ ਮਸਾਂ ਮਨਾਉਣਾ ਪਊ, ਆਟੇ ਦਾ ਸੀਂਹ ਬਣਿਆ ਬੈਠਾ ਹੈ, ਕੀ ਪੁੱਛਦਾ ਹੈ?
ਚੱਲ ਕੋਈ ਮਨਾ ਲੈ ਜੇ ਕਿਸੇ ਹਿਸਾਬ ਨਾਲ ਮੰਨਦਾ।
ਮੈਂ ਤਾਂ ਕੰਡਿਆਂ ਤੋਂ ਨਿਕੜੀ ਸੀ ਪਈਆਂ, ਮੈਂ ਤਾਂ ਕੰਡਿਆਂ ਤੋਂ ਹੀ ਲੰਘ ਕੇ ਤੈਨੂੰ ਰਿਸ਼ਤਾ ਕਰਾ ਰਹੀ ਹਾਂ, ਤੂੰ ਹਜੇ ਐਂ ਕਹਿ ਦਿੰਦਾ ਮੈਨੂੰ।
ਚੱਲ ਕੋਈ ਨਹੀਂ, ਫੇਰ ਕੀ ਹੋ ਗਿਆ? ਤੂੰ ਐ ਫਿਰ ਚੂੜੀਆਂ ਕਿਤੇ ਐਵੇਂ ਥੋੜੀ ਆ ਵੀ ਸਿਉਣੇ ਚੂੜੀਆਂ ਪਾਉਣੀਆਂ ਸੌਖੀਆਂ ਪਈਆਂ ਨੇ।
ਨਾ ਸਿਆਣਾ ਮੈਂ ਚੱਟਣਾ, ਮੇਰਾ ਕੀ ਘਾਟਾ ਕਸੇ ਦੀ? ਆਏ ਮੈਨੂੰ ਸੁਣਾ ਦਿੰਦੇ ਗੇੜ ਦਾ ਚੂੜੀਆਂ।
ਉਹ ਤੂੰ ਤਾਂ ਮੈਨੂੰ ਇੱਕ ਗੱਲ ਸਾਹ ਨਹੀਂ ਕੱਢਣ ਦਿੰਦੀ ਪੂਰਾ।
ਸਾਹ ਜੇ ਤੈਨੂੰ ਸਾਹ ਕੱਢਣ ਦੇਦਾ ਨਾ, ਫਿਰ ਤੂੰ ਰਿਸ਼ਤਾ ਰੁਸ਼ਤਾ ਨੀ ਸਿਰੇ ਚੜਦਾ।
ਚੱਲ ਚੰਗਾ ਚੰਗਾ ਚੱਲ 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 ਫਿਰ ਕਦੋਂ ਆਵਾਂ ਮੈਂ ਹੁਣ?
ਮੈਂ ਤੈਨੂੰ ਦੱਸਾਂ ਕਾਹਨੂੰ ਕਹਾਉਣਾ ਮੈਂ ਤੈਨੂੰ ਪਤਾ ਫਿਰ।
ਪਹਿਲਾਂ ਮੈਂ ਜਾਵਾਂ, ਗੱਲ ਨਿਬੇੜ ਹੁਣ।
ਤੂੰ ਤਿਆਰ ਹੋ ਕੇ ਤਿਆਰ ਆ ਤੂੰ ਕੰਮ ਤੇ ਆਈ ਵਗ ਜੀ, ਮੈਂ ਤਿਆਰ ਹੋ ਕੇ ਆਉਣੀ ਆ, ਤੂੰ ਚੱਲ ਉੱਥੇ ਬਹਿ ਜੀ, ਉੱਥੇ ਬਹਿ ਜੀ ਅੱਡੇ ਤੋਂ, ਅੱਡੇ ਤੋਂ ਦੁਕਾਨ ਤੇ ਤੂੰ ਪਹੁੰਚਾ ਅੰਡੇ ਦੇ ਜਾਂ ਪਹਿਲਾਂ ਕੀ ਕਰੇਗਾ ਤੂੰ?
ਮੈਂ ਤਾਂ ਆਪਾਂ ਦਾ ਸਦਾ ਵਾਲੀ ਸਾਧ ਦੀ ਹੁੰਦੀ ਆ ਹੈ। ਪਹਿਲਾਂ ਦੁਕਾਨ ਤੇ ਜਾਵਾਂ ਮੈਂ? ਹਾਂ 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 ਹਾਂ
ਉੱਥੇ ਬਹਿ ਜੀ, ਉੱਥੋਂ ਮੈਂ ਤੈਨੂੰ ਫੋਨ ਕਰ ਫੋਨ ਕਰ ਫੋਨ ਤਾਂ ਹੈਗਾ ਤੇਰੇ ਕੋਲ, ਫੋਨ ਕਰ ਦੂੰਗੀ। ਉੱਥੇ ਵਗ ਜੀ ਤੂੰ ਤੇ ਉੱਥੇ ਦੁਕਾਨ ਦੇ ਇੱਧਰਲੀ ਸਾਈਡ ਖੜ ਜੀ ਬੋਲੇ, ਉੱਥੇ ਮੈਂ ਤੈਨੂੰ ਆਪੇ ਜਦੋਂ ਮੈਂ ਲੰਘ ਗਈ ਮੈਨੂੰ ਦੇਖ ਲਈ ਵੀ ਉਹ ਲੰਘ ਗਈ ਤੇ ਬਸ ਤੂੰ ਮਗਰ ਹੀ ਆ ਜੀ।
ਅੱਛਾ ਹਾਂ ਚੰਗਾ ਚੰਗਾ ਚੱਲ ਚੱਲ ਫਿਰ।
ਆਹੋ ਠੀਕ ਆ, ਆਹੋ ਚੰਗਾ ਆ ਜੀ।
ਓਏ ਆ ਜਾਊ, ਆ ਜਾਊਗਾ।
ਆਹੋ ਆਹੋ।
ਦੇਖ ਲੈ ਸੂਟਾਂ ਦੀ ਕਿੰਨੀ ਅੱਗ ਲੱਗੀ ਐ ਇਹਨੂੰ, ਜਿਵੇਂ ਮੈਨੂੰ ਵਿਆਹ ਦੀ ਅੱਗ ਲੱਗੀ ਐ, ਇਹਨੂੰ ਵੀ ਸੂਟਾਂ ਦੀ ਅੱਗ ਲੱਗੀ ਪਈ ਐ। ਕਿਹੜੇ ਵੇਲੇ ਸੂਟ ਸੂਟ ਸੂਟ, ਇਹਨਾਂ ਇਕੱਲੇ ਸੂਟਾਂ ਦੀ ਲੱਗੀ ਹੋਈ ਐ। ਪਤਾ ਨਹੀਂ ਸਾਗ ਦਾ ਸਾਗ ਸੂਗ ਤਾਂ ਹਜੇ ਪਤਾ ਨਹੀਂ, ਖੂਹ ਚੱਟ ਵਾਲੀ ਗੱਲ ਹੀ ਐ, ਪਰ ਸੂਟ ਜ਼ਰੂਰ ਲੈ ਜੂ ਅੱਜ ਇਹ। ਚੱਲ ਕੋਈ ਗੱਲ ਨਹੀਂ ਮਨਾ, ਕੁਰਬਾਨੀ ਕਰਨੀ ਪੈਣੀ ਆ ਤੈਨੂੰ ਵੀ, ਘਾਟੇ ਤਾਂ ਝੱਲਣੇ ਪੈਂਦੇ ਹੁੰਦੇ ਆ, ਜੇ ਕੁਛ ਪਾਉਣਾ ਹੈ ਕੁਛ ਖੋਣਾ ਵੀ ਪਊਗਾ। ਚੱਲ ਕੋਈ ਗੱਲ ਨਹੀਂ, ਚੱਕ ਫਿਰ ਪੈਸੇ ਪੂਸੇ।
ਲੈ।